ਹੈਲੋ, ਮੈਂ Dr thirteen Kaur. October ਮਹੀਨਾ ਚੱਲ ਰਿਹਾ ਤੇ ਅਕਤੂਬਰ ਮਹੀਨਾ ਮਸ਼ਹੂਰ ਹੈ ਤਿਉਹਾਰਾਂ ਤੇ ਧਰਮ ਕਰਮ ਦੇ ਮਹੀਨੇ ਵਜੋਂ, ਤੇ ਮੈਂ ਇਹਨਾਂ ਤਿਉਹਾਰਾਂ ਨਾਲ ਜੁੜੀ ਹਰੇਕ ਪੁਰਾਤਨ ਜਾਣਕਾਰੀ ਤੁਹਾਡੇ ਨਾਲ ਆਪਣੀਆਂ ਵੀਡੀਓਜ਼ ਵਿੱਚ ਸਾਂਝੀ ਕਰ ਰਹੀ ਹਾਂ। ਅੱਜ ਮੈਂ ਗੱਲ ਕਰਨੀ ਹੈ ਨਰਕ ਚਤੁਰਦਸ਼ੀ ਦੀ ਰਾਤ ਦੇ ਅਸਲੀ ਵੈਦਿਕ ਨਿਯਮਾਂ ਤੇ ਜੋ ਪੁਰਾਤਨ ਗ੍ਰੰਥਾਂ 'ਚ ਮਨਾਹੀਆਂ ਹਨ ਉਹਨਾਂ ਬਾਰੇ। ਇਹ ਰਾਤ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਆਉਂਦੀ ਹੈ ਤੇ ਇਸ ਨੂੰ ਨਰਕ ਚੌਦਸ ਜਾਂ ਛੋਟੀ ਦੀਵਾਲੀ ਵੀ ਕਿਹਾ ਜਾਂਦਾ ਹੈ। ਇਹ ਤਿਥੀ ਆਤਮਿਕ ਸ਼ੁੱਧੀ ਅਤੇ ਅੰਧਕਾਰ ਦੇ ਨਾਸ ਦਾ ਪ੍ਰਤੀਕ ਹੈ। ਵੈਦਿਕ ਗ੍ਰੰਥਾਂ 'ਚ ਇਸ ਦਿਨ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਤੇਲ ਲਗਾ ਕੇ ਇਸ਼ਨਾਨ ਕਰਨ ਦੀ ਪ੍ਰਥਾ ਮਿਲਦੀ ਹੈ। ਇਸ ਦੇ ਨਾਲ ਸਰੀਰ ਦੇ ਤਾਮਸਿਕ ਗੁਣ ਦੂਰ ਹੁੰਦੇ ਆ ਤੇ ਆਤਮਾ ਚਮਕਦੀ ਹੈ। ਪਰ ਜੇ ਕੋਈ ਵਿਅਕਤੀ ਇਹ ਇਸ਼ਨਾਨ ਸੂਰਜ ਚੜ੍ਹਨ ਤੋਂ ਬਾਅਦ ਕਰਦਾ, ਫਿਰ ਪਿੰਡੇ ਤੇ ਤੇਲ ਲਾਉਂਦਾ, ਤਾਂ ਇਹ ਸਰੀਰ ਤੇ ਮਨ ਦੋਹਾਂ ਉੱਤੇ ਅਸ਼ੁੱਧਤਾ ਪੈਦਾ ਕਰਦਾ। ਇਸ ਦਿਨ ਰਾਤ ਵੇਲੇ ਸ਼ਿੰਗਾਰ ਲਾਉਣਾ ਜਾਂ ਆਪਣੇ ਸਰੀਰ ਉੱਤੇ ਤੇਲ ਮਲਣ ਦੀ ਸਖਤ ਮਨਾਹੀ ਹੈ, ਕਿਉਂਕਿ ਇਸ ਸਮੇਂ ਤਾਮਸਿਕ ਗੁਣ ਪ੍ਰਬਲ ਹੁੰਦਾ, ਜੋ ਗ੍ਰਹਿ ਤੇ ਮਨ ਵਿੱਚ ਅਸੰਤੁਲਨ ਪੈਦਾ ਕਰਦਾ ਹੈ। ਦੇਖੋ, ਤੁਸੀਂ ਕਹਿਣਾ ਹੁਣ ਕੌਣ ਪੁੱਛਦਾ, ਕੌਣ ਮੰਨਦਾ, ਪਰ ਜੇ ਅਸੀਂ ਰਿਵਾਜ ਸਦੀਆਂ ਪੁਰਾਣਾ ਨਿਭਾ ਰਹੇ ਹਾਂ, ਨਰਕ ਚੌਦਸ ਯਮਦੀਪ ਦਾਨ ਕਰਨ ਲੱਗੇ ਹਾਂ, ਰਿਵਾਜ ਪੁਰਾਣਾ, ਤਾਂ ਫਿਰ ਤਰੀਕਾ ਕਿਉਂ ਤੁਸੀਂ ਆਧੁਨਿਕ ਅਪਣਾ ਲਿਆ ਜਿਹੜਾ ਕਿ ਬੇਸਲੈਸ ਆ? ਤੁਸੀਂ ਉਹਨਾਂ ਮਨਾਹੀਆਂ ਨੂੰ ਕਿਉਂ ਨਹੀਂ ਅਪਣਾਉਂਦੇ ਜੋ ਮਨਾਹੀਆਂ ਗ੍ਰੰਥਾਂ 'ਚ ਦਰਜ ਹੈ? ਮੰਨ ਰਹੇ ਹੋ ਨਾ ਮੇਰੀ ਗੱਲ? ਰਿਵਾਜ ਹੋਣ ਵਾਲਾ ਤਰੀਕਾ, ਵਿਧੀ, ਕਰਮ ਤੇ ਜੋ ਪਰੰਪਰਾ 'ਚ ਸਦੀਆਂ ਪੁਰਾਣਾ ਜਿਸ ਫਾਰਮੈਟ 'ਚੋਂ ਪਿਆ ਹੋਇਆ, ਉਹਨੂੰ ਤੁਸੀਂ ਕਿਉਂ ਬਦਲ ਰਹੇ ਹੋ? ਸੋ ਯਮਦੀਪ ਦਾਨ ਦਾਨ ਦਾ ਅਸਲੀ ਮਹੱਤਵ ਕੀ ਹੈ? ਯਮਦੀਪ ਦਾਨ ਇਸ ਰਾਤ ਦਾ ਅਟੁੱਟ ਹਿੱਸਾ ਹੈ। ਇਹ ਕਰਮ, ਧਰਮ, ਪਵਿੱਤਰਤਾ ਤੇ ਯਮ ਤੱਤ ਦੀ ਸ਼ਾਂਤ ਪ੍ਰਾਰਥਨਾ ਮੰਨਿਆ ਗਿਆ। ਇਸ ਕਰਮ ਨੂੰ ਕਰਦੇ ਸਮੇਂ ਨਾ ਝੂਠ ਬੋਲਣਾ, ਨਾ ਕਿਸੇ ਨਾਲ ਕਲਾ ਕਲੇਸ਼ ਕਰਨਾ, ਨਾ ਅਸ਼ੁੱਧ ਕਰਮ ਕਰਨਾ। ਬਚਣਾ ਹੈ ਨਾ ਸਭ ਤੋਂ। ਵੈਦਿਕ ਧਰਮ ਕਹਿੰਦਾ ਕਿ ਜੋ ਇਸ ਰਾਤ ਨੂੰ ਸੱਚੇ ਮਨ ਨਾਲ ਦੀਪ ਦਾਨ ਕਰਦਾ, ਉਸ ਦੇ ਘਰ ਚੋਂ ਅਕਾਲ ਮੌਤ ਤੇ ਰੋਗਾਂ ਦਾ ਡਰ ਦੂਰ ਹੁੰਦਾ ਹੈ। ਨੜਿਨਵੇਂ ਪੁਆਇੰਟ ਨੌ ਨੌ ਪਰਸੈਂਟ ਲੋਕ ਅਕਾਲ ਮੌਤ ਤੇ ਬਿਮਾਰੀਆਂ ਦੇ ਡਰ ਤੋਂ ਨਰਕ ਚੌਦਸ ਜਾਂ ਛੋਟੀ ਦੀਵਾਲੀ ਨੂੰ ਯਮਦੀਪ ਦਾਨ ਕਰਦੇ ਆ, ਮੈਨੂੰ ਪਤਾ। ਹੁਣ ਜਦੋਂ ਇਹ ਖੌਫ ਸਾਡੇ ਮਨ ਵਿੱਚ ਪਿਆ ਹੋਇਆ ਸਦੀਆਂ ਪੁਰਾਣਾ, ਤਾਂ ਫਿਰ ਤੁਸੀਂ ਤਰੀਕਾ, ਵਿਧੀਆਂ, ਮਨਾਹੀਆਂ ਸਾਰੀਆਂ ਚੀਜ਼ਾਂ ਨੂੰ ਫੋਲੋ ਕਰਿਆ ਕਰੋ, ਤਦੇ ਬੜੇ ਸੁਖੀ ਹਾਂ ਅਸੀਂ। ਇਸ ਦਿਨ ਦੀਆਂ ਕੁਝ ਅਹਿਮ ਮਨਾਹੀਆਂ ਮੈਂ ਦੱਸਣ ਜਾ ਰਹੀ ਹਾਂ। ਪਹਿਲੀ ਮਨਾਹੀ, ਸੂਰਜ ਚੜ੍ਹਨ ਤੋਂ ਬਾਅਦ ਤੇਲ ਲਗਾ ਕੇ ਇਸ਼ਨਾਨ ਬਿਲਕੁਲ ਨਹੀਂ ਕਰਨਾ। ਇਸ ਇੱਕ ਦਿਨ ਤਾਂ ਰੁਕਿਆ ਜਾ ਸਕਦਾ। ਇਹ ਕਰਮ ਸਵੇਰ ਦੇ ਬ੍ਰਹਮ ਮਹੂਰਤ 'ਚ ਹੀ ਕਰਨਾ ਸ਼ੁਭ ਮੰਨਿਆ ਗਿਆ ਹੈ। ਬ੍ਰਹਮ ਮਹੂਰਤ 'ਚ ਜੇ ਤੁਸੀਂ ਉੱਠ ਕੇ ਇਸ਼ਨਾਨ ਕਰਦੇ ਹੋ, ਉਸ ਵੇਲੇ ਤੇਲ ਲਗਾ ਰਹੇ ਹੋ, ਤਾਂ ਤਾਂ ਇਸ ਛੋਟੀ ਦੀਵਾਲੀ ਵਾਲੇ ਦਿਨ ਸ਼ੁਭ ਮੰਨਿਆ ਜਾਏਗਾ। ਜੇ ਦੁਪਹਿਰੇ ਜਾਂ ਸ਼ਾਮ ਇਸ਼ਨਾਨ ਕਰਕੇ ਤੇਲ ਲਗਾ ਰਹੇ ਹੋ ਤਾਂ ਫਿਰ ਆਤਮਿਕ ਸ਼ੁੱਧਤਾ ਘਟੇਗੀ, ਫਿਰ ਉਹ ਯਮਦੀਪ ਦਾਨ ਜਾਂ ਨਰਕ ਚੌਦਸ ਜਾਂ ਫਿਰ ਛੋਟੀ ਦੀਵਾਲੀ ਦਾ ਕੋਈ ਭਾਵ ਨਹੀਂ ਰਹਿ ਜਾਂਦਾ। ਦੂਸਰੀ ਮਨਾਹੀ, ਮਨਾਹੀਆਂ ਬਹੁਤ ਨੇ, ਮੈਂ ਦੋਵਾਂ ਦਾ ਹੀ ਜ਼ਿਕਰ ਕਰਨਾ ਹੈ। ਰਾਤ ਨੂੰ ਝੂਠ ਨਹੀਂ ਬੋਲਣਾ, ਵਿਵਾਦ ਨਹੀਂ ਕਰਨਾ, ਕਲਾ ਕਲੇਸ਼ ਨਹੀਂ ਕਰਨਾ, ਅਸ਼ੁੱਧ ਭੋਜਨ ਨਹੀਂ ਕਰਨਾ। ਕੀ ਕੀ ਵਿਵਰਜਿਤ ਹੈ? ਲਸਣ, ਪਿਆਜ਼, ਮਾਸ, ਮਦਿਰਾ ਵਰਗੇ ਤਾਮਸਿਕ ਪਦਾਰਥਾਂ ਦੀ ਸੰਪੂਰਨ ਮਨਾਹੀ ਹੈ। ਇਸ ਰਾਤ, ਇਸ ਸਮੁੱਚੇ ਦਿਨ 'ਚ ਤੁਸੀਂ ਇਹਨਾਂ ਦਾ ਸੇਵਨ ਨਹੀਂ ਕਰੋਗੇ। ਇਹ ਯਮਦੀਪ ਦੇ ਪ੍ਰਭਾਵਾਂ ਨੂੰ ਨਸ਼ਟ ਕਰ ਦਿੰਦੀਆਂ ਹਨ ਇਹ ਗੁਨਾਹ, ਇਹ ਗਲਤੀਆਂ। ਵੈਦਿਕ ਵਿਵੇਚਨਾ ਦੀ ਜੇ ਮੈਂ ਗੱਲ ਕਰਾਂ ਤਾਂ ਇਹ ਦੋਵੇਂ ਨਿਯਮ ਆਤਮਿਕ ਸਫਾਈ ਨਾਲ ਅਸਲ 'ਚ ਜੁੜੇ ਹੋਏ ਆ। ਦੀਵਾਲੀ 'ਚ ਘਰ ਦੀ ਸਫਾਈ ਵੀ ਕੀਤੀ ਹੈ ਨਾ ਸਾਰੀ, ਸਭ ਗੰਦ ਬਾਹਰ ਕੱਢਿਆ ਨਾ, ਤਾਂ ਫਿਰ ਇਹ ਵੀ ਆਤਮਿਕ ਸਫਾਈ ਨਾਲ ਜੁੜੇ ਤਿਉਹਾਰ ਨੇ। ਇਹਨਾਂ ਦੀ ਸ਼ੁੱਧਤਾ ਬਰਕਰਾਰ ਰਹਿਣੀ ਚਾਹੀਦੀ ਹੈ। ਵਿਧੀ ਵਿਧਾਨ ਪੁਰਾਤਨ ਗ੍ਰੰਥਾਂ ਵਾਲਾ ਰਹਿਣਾ ਚਾਹੀਦਾ, ਬਹੁਤੇ ਮਾਡਰਨ ਨਾ ਬਣੋ। ਤੁਸੀਂ ਨੋਟ ਕੀਤਾ ਹੋਣਾ ਮੈਂ ਹਰੇਕ ਵੀਡੀਓ 'ਚ ਇਹ ਲਾਈਨ ਕਹਿ ਰਹੀ ਹਾਂ ਅੱਜ ਕੱਲ੍ਹ। ਧਰਮ ਗ੍ਰੰਥ ਕਹਿੰਦੇ ਆ ਕਿ ਇਸ ਰਾਤ ਦਾ ਉਦੇਸ਼ ਘਰ ਦੀ ਸਫਾਈ ਕਰਨਾ ਨਹੀਂ ਹੈ। ਸਫਾਈ ਕਾਹਦੀ ਕਰਨੀ? ਅਸੀਂ ਮਨ ਤੇ ਆਤਮਾ ਦੇ ਅੰਧਕਾਰ ਨੂੰ ਮਿਟਾਉਣਾ ਆ। ਦੀਵਾ ਕਿਉਂ ਬਾਲਿਆ ਜਾਂਦਾ? ਕਿਉਂ ਬਾਲਦੇ ਆ? ਪ੍ਰਕਾਸ਼ ਕਰਨ ਲਈ। ਕਾਹਦਾ ਪ੍ਰਕਾਸ਼? ਸਾਡੀ ਮਨ ਤੇ ਆਤਮਾ ਦੀ ਸੂਖਮ ਐਨਰਜੀ ਨੂੰ ਰਸਤਾ ਮਿਲ ਸਕੇ, ਰਾਹ ਰੌਸ਼ਨ ਹੋ ਸਕਣ ਐਨਰਜੀ ਦੇ ਰੂਪ 'ਚ। ਇੱਕ ਛੋਟੀ ਜਿਹੀ ਗਲਤੀ ਵੀ ਸਾਲ ਭਰ ਦੀ ਊਰਜਾ ਦੇ ਸੰਤੁਲਨ ਤੇ ਅਸਰ ਪਾਏਗੀ। ਕੀ ਤੁਹਾਡਾ ਮਨ ਨਹੀਂ ਮੰਨਦਾ? ਮੈਂ ਹੁਣ ਦੱਸਣ ਲੱਗੀ ਹਾਂ ਯਮਦੀਪ ਜਗਾਉਣ ਦੀ ਵਿਧੀ, ਬਿਲਕੁਲ ਵੈਦਿਕ ਕਰੈਕਟ ਕਰੈਕਸ਼ਨਸ ਦੇ ਆਧਾਰ ਤੇ। ਗਲਤੀ ਨਾ ਕਰ ਲਿਓ, ਕਿਸੇ ਦੀ ਮੰਗ ਤੇ ਮੈਂ ਭੇਜਣ ਲੱਗੀ ਹਾਂ ਤੁਹਾਨੂੰ ਵੀਡੀਓ। ਇਸ ਇੱਕ ਰਾਤ 'ਚ ਘਰ ਦੇ ਮੁੱਖ ਦਰਵਾਜ਼ੇ ਦੇ ਬਾਹਰ ਵਾਲੇ ਹਿੱਸੇ ਤੇ ਦੱਖਣ ਦਿਸ਼ਾ ਵੱਲ ਮੂੰਹ ਕਰਕੇ ਇੱਕ ਦੀਵਾ ਜਗਾਉਣਾ।
ਦੀਵਾ ਮਿੱਟੀ ਦਾ ਹੋਵੇ, ਚੌਮੁਖੀਆ ਹੋਵੇ, ਜੋ ਚਾਰ ਦਿਸ਼ਾਵਾਂ 'ਚ ਪ੍ਰਕਾਸ਼ ਫੈਲਾਏ ਤੇ ਯਮ ਤੱਤ ਨੂੰ ਪ੍ਰਸੰਨ ਕਰੇ। ਇਸ ਦੇ ਵਿੱਚ ਤੁਸੀਂ ਪਾਓਗੇ ਤਿਲ ਦਾ ਤੇਲ, ਸਭ ਤੋਂ ਸ਼ੁਭ ਮੰਨਿਆ ਗਿਆ ਹੈ, ਕਿਉਂਕਿ ਤਿਲ ਯਮ ਤੱਤ ਦਾ ਪ੍ਰਤੀਕ ਹੈ ਤੇ ਪਾਪਾਂ ਦੇ ਨਿਵਾਰਨ ਦਾ ਸੰਕੇਤਕ ਹੈ। ਬੱਤੀ ਤੁਸੀਂ ਪਾਉਣੀ ਆ ਸੂਤੀ ਕਪਾਹ ਦੀ, ਸੁੱਚੇ ਰੂੰ ਦੀ, ਤੇ ਇੱਕੋ ਦੀਵੇ ਦੀਆਂ ਚਾਰ ਬੱਤੀਆਂ ਲਗਾ ਦੇਣੀਆਂ। ਦੀਵਾ ਘਰ ਦੇ ਬਾਹਰ ਦੱਖਣ ਵੱਲ ਮੁਖ ਕਰਕੇ ਦਰਵਾਜ਼ੇ ਦੇ ਖੱਬੇ ਪਾਸੇ, ਗੇਟ ਦੇ ਪਿੱਲਰ ਤੇ ਜਾਂ ਦਹਿਲੀਜ਼ ਦੇ ਪਿੱਲਰ ਤੇ, ਦਰਵਾਜ਼ੇ ਦੇ ਖੱਬੇ ਪਾਸੇ ਰੱਖੋਗੇ। ਭਾਵ ਜਦੋਂ ਤੁਸੀਂ ਆਪਣੇ ਵਿਹੜੇ ਚੋਂ ਬਾਹਰ ਵੱਲ ਮੂੰਹ ਕੀਤਾ ਤਦ ਦੱਖਣ ਵਾਲਾ ਪਾਸਾ ਬਣਨਾ, ਖੱਬਾ ਪਾਸਾ ਗੇਟ ਦਾ। ਬਿਲਕੁਲ ਕਲੈਰਿਟੀ ਹੈ। ਇਹ ਸਥਾਨ ਯਮ ਤੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਕਰਮ ਦੇ ਨਾਲ ਮੌਤ ਦਾ ਡਰ, ਅਕਾਲ ਗ੍ਰਹਿ ਪ੍ਰਭਾਵ ਤੇ ਰੋਗਾਂ ਤੋਂ ਸੁਰੱਖਿਅਤਾ, ਸਿਕਿਉਰਿਟੀ ਮਿਲਦੀ ਹੈ। ਇਹ ਹੈ ਅਸਲੀ ਯਮਦੀਪ ਦਾਨ ਜੋ ਜਮਰਾਜ ਨੂੰ ਸਮਰਪਿਤ ਹੈ। ਨਰਕ ਚਤੁਰਦਸ਼ੀ ਦੀ ਰਾਤ ਚਾਨਣ ਤੇ ਅੰਧਕਾਰ ਦੇ ਮਿਲਾਪ ਦੀ ਰਾਤ ਮੰਨੀ ਗਈ ਹੈ। ਇਹ ਰਾਤ ਸਿਰਫ ਦੋ ਗੱਲਾਂ ਯਾਦ ਰੱਖਣੀਆਂ। ਨੰਬਰ ਇੱਕ, ਮੈਂ ਜੋ ਬਰੀਫਿੰਗ ਕਰਾਂ ਤਾਂ ਸੂਰਜ ਚੜ੍ਹਨ ਤੋਂ ਬਾਅਦ ਤੇਲ ਇਸ਼ਨਾਨ ਨਹੀਂ ਕਰਨਾ ਤੇ ਰਾਤ ਨੂੰ ਅਸ਼ੁੱਧ ਭੋਜਨ ਜਾਂ ਵਿਵਾਦ, ਲੜਾਈ ਝਗੜੇ ਤੋਂ ਦੂਰ ਰਹਿਣਾ। ਦੋ ਛੋਟੀਆਂ ਜਿਹੀਆਂ ਪਰ ਬਹੁਤ ਮਹੱਤਵਪੂਰਨ ਗੱਲਾਂ। ਇਹਨੂੰ ਗੰਢ ਮਾਰ ਕੇ ਆਪਣੇ ਚੁੰਨੀ ਦੇ ਲੜ ਨਾਲ ਬੰਨ੍ਹ ਲਓ, ਸਾਰੇ ਪਰਿਵਾਰ ਨੂੰ ਕਹੋ ਫੋਲੋ ਕਰਨ। ਇਹ ਹੈ ਅਸਲੀ ਚਾਨਣ ਦੀ ਪਹਿਚਾਣ, ਕਿਉਂਕਿ ਛੋਟੀ ਦੀਵਾਲੀ, ਨਰਕ ਚਤੁਰਦਸ਼ੀ, ਨਰਕ ਚੌਦਸ ਜਾਂ ਜਮਦੀਪ ਦਾਨ ਵਾਲਾ ਇਹ ਕਰਮ ਬਹੁਤ ਜ਼ਰੂਰੀ ਹੈ। ਇਹ ਤੁਸੀਂ ਨਿਭਾਉਣਾ ਸਾਰਿਆਂ ਨੇ। ਕਮੈਂਟ ਕਰਕੇ ਮੈਨੂੰ ਦੱਸਣਾ ਕਿ ਤੁਸੀਂ ਆਪਣੇ ਘਰ 'ਚ ਜਮਦੀਪ ਕਿੱਧਰ ਜਗਾਉਂਦੇ ਰਹੇ ਹੋ, ਪੂਰਬ ਵੱਲ, ਦੱਖਣ ਵੱਲ, ਉੱਤਰ ਵੱਲ, ਤੇ ਹੁਣ ਕਿੱਦਾਂ ਕਰਨਾ ਹੈ। ਵਿਧੀ ਵਿਧਾਨ ਮੈਂ ਪੂਰਾ ਵਿਵਰਨ 'ਚ ਦੱਸਤਾ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਹੀਂ ਭੁੱਲਣਾ। ਚੈਨਲ ਡਾਕਟਰ ਤੇਰਾਂ ਕੌਰ ਨੂੰ ਸਬਸਕ੍ਰਾਈਬ ਕਰ ਦਿਓ। ਬਰਾਏ ਮਿਹਰਬਾਨੀ ਹਾਈਪ ਦਾ ਆਪਸ਼ਨ ਦਬਾ ਦਿਓ। ਤੁਸੀਂ ਮੇਰਾ ਸਾਥ ਨਹੀਂ ਦੇ ਰਹੇ, ਮੇਰੀ ਕੋਈ ਵੀ ਵੀਡੀਓ ਨਹੀਂ ਚੱਲ ਰਹੀ। ਜੋ ਪੁਸ਼ ਤੁਸੀਂ ਆਪਣਾ ਸਾਥ ਦੇ ਕੇ ਮੈਨੂੰ ਪਿੱਤਰ ਪੱਖ ਦੇ ਵਿੱਚ ਦਿੱਤਾ ਸੀ, ਉਹ ਇਹਨਾਂ ਤਿਉਹਾਰਾਂ ਦੇ ਨਜ਼ਦੀਕ ਨਹੀਂ ਦੇ ਰਹੇ, ਨਾ ਨਵਰਾਤਿਆਂ 'ਚ ਦਿੱਤਾ। ਮੈਂ ਤਦੇ ਵੀਡੀਓ ਬਣਾਉਣੋਂ ਹਟ ਗਈ। ਹੌਲੀ ਹੌਲੀ ਮੇਰਾ ਦਿਲ ਨਹੀਂ ਮੰਨਦਾ ਹੁੰਦਾ ਮੈਂ ਇੰਨੀ ਮਿਹਨਤ ਤੋਂ ਬਾਅਦ ਵੀਡੀਓ ਲਿਆਵਾਂ, ਤੁਸੀਂ ਦੇਖੋ ਤੱਕ ਨਾ। ਤੁਸੀਂ ਸਤਿਕਾਰ ਕਰੋ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ। ਮਿਲਾਂਗੇ ਕੱਲ੍ਹ ਫਿਰ। Till then, bye bye.